Grewal Poultry king YouTube channel ਤੇ ਤੁਹਾਡਾ ਸਵਾਗਤ ਹੈ। ਜੀ ਆਇਆਂ ਨੂੰ ਕਹਿਣਾ ਮੈਂ ਸੰਦੀਪ ਸਿੰਘ ਸੋਨੀ ਗਰੇਵਾਲ, ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ, ਧੂਰੀ ਤਹਿਸੀਲ ਦੇ ਵਿੱਚ ਮੇਰਾ ਪਿੰਡ ਹੈ ਜੀ। ਜਿੰਨੀ ਵੀ ਲੋੜ ਹੈ ਦੇਸੀ ਮੁਰਗੀ ਦੀ, ਤੁਹਾਨੂੰ ਦੇਸੀ ਮੁਰਗੀ ਮਿਲ ਜੂਗੀ। ਵਧੀਆ ਮੁਰਗੀ, ਆਂਡਾ ਦੇ ਰਹੀ ਮੁਰਗੀ ਮਿਲੂਗੀ ਜੀ, ਸਾਫ ਸੁਥਰੀ ਵਧੀਆ ਮੁਰਗੀ। ਤੇ 98145 86919 ਮੇਰਾ ਫੋਨ ਨੰਬਰ ਹੈ। ਤੇ ਦੇਸੀ ਚੂਚਾ ਚਾਹੀਦਾ ਜਾਂ ਤੁਹਾਨੂੰ ਆਪਣਾ ਕੀ ਕਹਿੰਦੇ ਨੇ ਬਟੇਰ ਚਾਹੀਦੇ ਹੈ, ਤੁਹਾਨੂੰ ਮਿਲ ਜਾਣਗੇ ਜੀ। ਜੀ ਆਇਆਂ ਨੂੰ। ਤੇ ਬਹੁਤ ਹੀ ਵਧੀਆ ਨਸਲ ਦੇ ਬਟੇਰ ਸਾਡੇ ਕੋਲੇ ਹੁੰਦੇ ਨੇ। ਮੁਰਗੀ ਚੂਚਾ ਚਾਹੀਦਾ, Grewal Poultry king YouTube channel ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਬੁਕਿੰਗ ਕਰਾ ਸਕਦੇ ਹੋ ਜੀ। ਤੇ ਬਹੁਤ ਵਧੀਆ ਦੇਸੀ ਚੂਚਾ ਸੇਲ ਕਰਦੇ ਹਾਂ ਆਪਾਂ। ਬਾਕੀ ਮੁਰਗੀਆਂ ਨੂੰ ਠੰਡ ਤੋਂ ਬਚਾਉਣ ਲਈ ਹਲਦੀ ਜ਼ਰੂਰ ਪਾਓ, ਲਸਣ ਪਾਓ ਜੀ। ਤੇ ਹਲਦੀ ਨੂੰ ਪਾਉਣ ਦਾ ਤਰੀਕਾ ਇਹ ਹੈ ਵੀ ਗ੍ਰਾਈਂਡ ਕਰ ਲਓ, ਕੁੱਟ ਲਓ ਇੱਥੇ ਜਾਂ ਮਿਕਸੀ 'ਚ ਗ੍ਰਾਈਂਡ ਕਰਕੇ। ਉਸ ਤੋਂ ਇਲਾਵਾ ਇਹਨਾਂ ਨੂੰ ਹਲਦੀ ਫੀਡ 'ਚ ਵੀ ਖਿਲਾ ਸਕਦੇ ਹੋ ਤੁਸੀਂ। ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਲਸਣ ਤੇ ਹਲਦੀ ਦਾ ਜਿਵੇਂ ਇੱਕ ਦਿਨ ਲਸਣ ਦੇ ਤਾ, ਇੱਕ ਦਿਨ ਹਲਦੀ ਖਿਲਾ ਸਕਦੇ ਹੋ। ਹਲਦੀ ਪਾਣੀ 'ਚ ਪਾਉਣ ਦੀ ਬਜਾਏ ਤੁਸੀਂ ਇਹਨਾਂ ਨੂੰ ਆਪਣੇ ਜਿੰਨੀ ਵੀ ਲੋੜ ਆ ਪਾ ਸਕਦੇ ਹੋ। ਠੀਕ ਹੈ ਜੀ, ਜੀ ਆਇਆਂ ਨੂੰ ਕਹਿੰਦੇ ਹਾਂ ਅਸੀਂ। ਤੇ ਹਲਦੀ ਤੇ ਲਸਣ ਦਾ ਫਾਰਮੂਲਾ, ਕੈਲਸ਼ੀਅਮ, ਮਲਟੀਵਿਟਾਮਿਨ ਤੇ ਲੀਵਰ ਟੌਨਿਕ ਵੀ ਜ਼ਰੂਰ ਪਾਉਣਾ ਜੀ, ਜਿੰਨੀ ਵੀ ਲੋੜ ਹੋਵੇ। ਠੀਕ ਹੈ ਜੀ। ਜੀ ਦਿਓ ਇਜਾਜ਼ਤ। ਪੂਰੀ ਵੀਡੀਓ ਤੁਸੀਂ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਅੱਗੇ। ਲਓ ਜੀ, ਦਿਓ ਇਜਾਜ਼ਤ।